ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡੀ ਆਪਣੀ Sukhjinder Toor. ਮੈਂ ਸਭ ਤੋਂ ਪਹਿਲਾਂ ਅਰਦਾਸ ਕਰਦੀ ਹਾਂ ਕਿ ਰਾਜਵੀਰ ਜਵੰਦਾ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਵਿੱਚ ਆਵੇ। ਹਮੇਸ਼ਾ ਉਸ ਪਰਿਵਾਰ ਵਿੱਚ ਸੂਰਜ ਚੜ੍ਹਦਾ ਰਹੇ, ਕਿਸੇ ਵੀ ਮਾਂ ਦਾ ਸੂਰਜ ਨਾ ਡੁੱਬੇ। ਜੇ ਗੱਲ ਕਰੀਏ ਸਾਡੀਆਂ ਸਰਕਾਰਾਂ ਦੀ, ਕਿਉਂਕਿ ਅਸੀਂ ਹਰੇਕ ਬਿੱਲ ਤੇ ਗਊ ਸੈਂਸ ਦਿੰਦੇ ਹਾਂ ਤੇ ਸਾਡੀਆਂ ਸਰਕਾਰਾਂ ਦੀ ਨਾਕਾਮੀ ਕਰਕੇ ਹੀ ਇਹ ਸੜਕਾਂ ਤੇ ਫਿਰਦੀਆਂ ਹਨ। ਇੱਕ ਰਾਜਵੀਰ ਜਵੰਦਾ ਨਹੀਂ, ਪਰਮਾਤਮਾ ਕਰੇ ਉਸ ਨੂੰ ਠੀਕ ਹੋ ਕੇ ਆਪਣੇ ਘਰੇ ਆਵੇ। ਇਸ ਤੋਂ ਪਹਿਲਾਂ ਵੀ ਕਈ ਮਾਵਾਂ ਦੇ ਪੁੱਤ ਇਸੇ ਤਰ੍ਹਾਂ ਦਾਰਾਪੁਰ, ਜ਼ਿਲ੍ਹਾ ਮੋਗਾ ਦਾ ਸਾਰਾ ਪਰਿਵਾਰ ਹੀ ਸਾਹਮਣੇ ਗਾਂ ਆਉਣ ਕਰਕੇ ਖਤਮ ਹੋ ਗਿਆ ਸੀ। ਕਿਸੇ ਵੀ ਪਰਿਵਾਰ ਦਾ ਸੂਰਜ ਨਾ ਡੁੱਬੇ। ਫਿਰ ਅਸੀਂ ਪਿੰਡਾਂ 'ਚੋਂ ਪੈਸਾ ਇਕੱਠਾ ਕਰਕੇ ਗਊਸ਼ਾਲਾ ਨੂੰ ਦਿੰਦੇ ਹਾਂ। ਇਹ ਨਹੀਂ ਪਤਾ ਗਊਸ਼ਾਲਾ ਵਾਲੇ ਪੈਸਾ ਕੀ ਕਰਦੇ ਆ ਤੇ ਉਹ ਛੱਡ ਦਿੰਦੇ ਆ ਦੁੱਧ ਚੋ ਕੇ। ਜਦੋਂ ਦੁੱਧ ਦੇਣੋਂ ਹਟ ਜਾਂਦੀਆਂ ਤੇ ਗਾਈਆਂ ਨੂੰ ਛੱਡ ਦਿੰਦੇ ਆ, ਢੱਟਿਆਂ ਨੂੰ ਛੱਡ ਦਿੰਦੇ ਆ ਤੇ ਉਹ ਸੜਕਾਂ ਤੇ ਤੁਰੇ ਫਿਰਦੇ ਆ। ਸਰਦੀਆਂ ਦੇ ਵਿੱਚ ਜਦੋਂ ਧੁੰਦ ਹੁੰਦੀ ਆ, ਧੁੰਦ ਦੇ ਵਿੱਚ, ਹਨੇਰੇ ਦੇ ਵਿੱਚ ਕੁਛ ਦਿਖਦਾ ਨਹੀਂ, ਤਾਂ ਕੋਈ ਗੱਡੀ ਦੇ ਮੂਹਰੇ ਆ ਜਾਂਦੇ ਆ ਤੇ ਕੋਈ ਮੋਟਰਸਾਈਕਲ ਦੇ ਮੂਹਰੇ ਆ ਜਾਂਦੇ ਆ। ਇਸ ਤਰ੍ਹਾਂ ਕਈ ਮਾਵਾਂ ਦੇ ਪੁੱਤਾਂ ਦੀਆਂ ਜਾਨਾਂ ਚਲੀਆਂ ਗਈਆਂ, ਜਿਹੜੀਆਂ ਕਦੇ ਵੀ ਨਾ ਘਾਟਾ ਪੂਰਾ ਹੋਣ ਵਾਲੀਆਂ। ਬਾਹਰਲੀਆਂ ਕੰਟਰੀਆਂ ਵਿੱਚ ਕੋਈ ਵੀ ਤੁਸੀਂ ਨਹੀਂ ਦੇਖੋਗੇ ਸੜਕਾਂ ਤੇ ਪਸ਼ੂ ਫਿਰਦਾ, ਕੋਈ ਗਾਂ ਜਾਂ ਘੋੜਾ ਜਾਂ ਕੋਈ ਵੀ, ਕਿਉਂਕਿ ਇੱਥੋਂ ਦੀਆਂ ਸਰਕਾਰਾਂ ਬਹੁਤ ਹੀ ਇਹਨਾਂ ਗੱਲਾਂ ਨੂੰ ਸੀਰੀਅਸ ਲੈਂਦੀਆਂ। ਸਾਡੀਆਂ ਸਰਕਾਰਾਂ ਜੇ ਸੀਰੀਅਸ ਲੈਣ ਤਾਂ ਇੰਨੇ ਲੋਕਾਂ ਦੇ ਐਕਸੀਡੈਂਟ ਨਾ ਹੋਣ। ਮੈਂ ਦੁਬਾਰਾ ਫੇਰ ਅਰਦਾਸ ਕਰਦੀ ਹਾਂ ਕਿ ਰਾਜਵੀਰ ਜਵੰਦਾ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਵਿੱਚ ਆਵੇ, ਉਸ ਦੇ ਮਾਪਿਆਂ ਦੇ ਘਰੇ ਹਮੇਸ਼ਾ ਸੂਰਜ ਚੜ੍ਹਦਾ ਰਹੇ, ਕਿਸੇ ਮਾਂ ਦਾ ਸੂਰਜ ਨਾ ਛਿਪੇ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਮੇਰੇ ਵਿਚਾਰਾਂ ਨੂੰ ਚੰਗੇ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟ ਕਰਨਾ। ਮੈਂ ਤੁਹਾਡੀ ਆਪਣੀ Sukhjinder Toor.